ਉਹ ਦੂਜਾ।
ਸਾਰੇ ਆਉਣਗੇ, ਸਾਰੇ ਆਉਣਗੇ।
ਸਭ ਆਉਣਗੇ।
ਕਿਹੜੇ ਕਿਹੜੇ ਜਾ ਰਹੇ ਆ?
ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਸਵਾਗਤ ਹੈ ਅੱਜ ਦੀ ਤੁਹਾਡੀ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂਗੇ ਛਪਾਰ ਦੇ ਮੇਲੇ ਤੇ। ਮੈਂ, ਡਾਕਟਰ ਜਸਪ੍ਰੀਤ ਜੱਸੂ, ਡਾਕਟਰ ਹਰਪ੍ਰੀਤ ਤੇ ਇੱਕ ਬੰਦਾ ਸਾਡੇ ਨਾਲ ਹੋਰ ਰਲਣਾ ਹੈਗਾ ਰਾਹ ਚੋਂ ਪਿੰਡ ਪਿੰਡ ਦੇ। ਪਹਿਲਾਂ ਕੋਈ ਐਡਾ ਖਾਸ ਪ੍ਰੋਗਰਾਮ ਤਾਂ ਹੈ ਨਹੀਂ ਸੀਗਾ ਤੇ ਹੌਲੀ ਹੌਲੀ ਡਾਕਟਰ ਜਸਪ੍ਰੀਤ ਸਿੰਘ ਨੇ ਆ ਕੇ ਇਹੋ ਜਿਹੀ ਸ਼ੁਰਲੀ ਛੱਡੀ ਕਿ ਹੁਣ ਪਟਾਕੇ ਹੀ ਪੈਣਗੇ ਸਾਰੇ ਰਾਹ 'ਚ।
ਕੀੜਾ ਠਾਇਆ।
ਤੇ ਹੁਣ ਅਸੀਂ ਉਹ ਬੰਦੇ ਨੂੰ ਪਿਕਅਪ ਕਰਨ ਦੇ ਲਈ ਜਾ ਰਹੇ ਹਾਂਗੇ ਤੇ ਮਿਲਦੇ ਹਾਂ ਤੁਹਾਨੂੰ ਰਸਤੇ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਛਪਾਰ ਦਾ ਮੇਲਾ, ਕਿਉਂਕਿ ਅਸੀਂ ਵੀ ਪਹਿਲੀ ਵਾਰੀ ਚੱਲੇ ਹਾਂ। ਹੋਰ ਪਹਿਲਾਂ ਗਿਆ ਜੱਸੂ ਤੂੰ?
ਨਹੀਂ ਵੀਰੇ, ਮੈਂ ਵੀ ਪਹਿਲੀ ਵਾਰੀ ਜਾ ਰਿਹਾ।
ਅਸੀਂ ਪਹਿਲੀ ਵਾਰੀ ਚੱਲੇ ਆਂਗੇ। ਸਰਚ ਵੀ ਕਰ ਸਕਦੇ ਸੀਗੇ ਵੀ ਕੀ ਹੁੰਦਾ ਛਪਾਰ ਦੇ ਮੇਲੇ ਤੇ। ਜੇ ਇੱਕ ਵਾਰੀ ਸਰਚ ਕਰ ਲਿਆ ਤਾਂ ਜਿਹੜੀ ਕਿਉਰਿਓਸਿਟੀ ਹੈ ਉਹ ਖਤਮ ਹੋ ਜਾਊਗੀ ਸਾਡੀ, ਠੀਕ ਹੈ? ਤਾਂ ਕਰਕੇ ਹੁਣ ਲੈ ਉਹ ਬੰਦਾ ਫੋਨ ਆ ਗਿਆ। ਹਾਂਜੀ, ਹੈਲੋ, ਆ ਗਏ, ਆ ਗਏ, ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ, ਆ ਜਾ।
ਬਾਹਰ ਚ ਆ ਗਏ ਤੇਰੇ।
ਠੀਕ ਹੈ। ਉਹ ਵੀ ਹੁਣ ਜਾ ਕੇ ਉਹਨੂੰ ਚੱਕਦੇ ਆਂ, ਪਿਕਅਪ ਕਰਦੇ ਆਂ। ਗੱਲ ਕਰਦੇ ਸੀ ਕਿਉਰਿਓਸਿਟੀ ਦੀ, ਜੇ ਇੱਕ ਵਾਰੀ ਕਿਸੇ ਚੀਜ਼ ਦਾ ਪਹਿਲਾਂ ਪਤਾ ਲੱਗ ਜੇ ਤਾਂ ਉਹੀ ਜਿਹੀ ਉਹਦੀ ਖਿੱਚ ਨਹੀਂ ਰਹਿੰਦੀ ਹੈਗੀ। ਤਾਂ ਕਰਕੇ ਹੁਣ ਰਾਹ 'ਚ ਇੰਜੋਏ ਕਰਦੇ ਜਾਵਾਂਗੇ। ਬੰਦੇ ਸਾਡੇ 'ਚ ਸਾਰੇ ਸੋਫੀ ਨੇ। ਹੁਣ ਉਹ ਬੰਦਾ ਬਾਹਰੇ ਆ ਰਿਹਾ ਹੈਗਾ।
ਆ ਜਾ ਹੁਣ।
ਹਾਂਜੀ, ਸਾਡੇ ਨਾਲ ਦਾ ਜਿਹੜਾ ਚੌਥਾ ਬੰਦਾ ਸੀਗਾ ਉਹ ਵੀ ਆ ਗਿਆ। ਚਾਰਜਰ ਮੰਗਾਇਆ ਮੈਂ, ਚਾਰਜਰ ਘਰੇ ਭੁੱਲਿਆ ਆ। ਤੇ ਹੁਣ ਪਾਉਣੇ ਹੈਗੇ ਚਾਲੇ ਛਪਾਰ ਦੇ ਮੇਲੇ ਨੂੰ। ਕਿੰਨੇ ਟਾਈਮ 'ਚ ਪਹੁੰਚ ਜਾਂਗੇ ਵੀ ਆਪਾਂ?
ਤੇ ਬਾਈ ਇੱਕ ਗੱਲ ਹੋਰ ਕਰਦਾ ਮੈਂ ਹਨਾ ਵੀ ਮੇਰੇ ਸਿਰ ਤੇ ਕੋਈ ਨਹੀਂ ਆਇਆ, ਠੀਕ ਹੈ ਨਾ?
ਹਾਂ, ਜਿਹੜਾ ਬੰਦਾ ਆਇਆ ਹੈਗਾ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਤੇ ਆਏ ਨੇ, ਪੂਰੀ ਸਾਰੀ ਜ਼ਿੰਮੇਵਾਰੀ ਅਗਲੇ ਦੀ ਆ।
ਚਾਹੇ ਮੈਂ ਕੀੜਾ ਆਪੋ ਆਪਣੇ ਜ਼ਿੰਮੇਵਾਰੀ ਤੇ ਆਏ ਨੇ।
ਦੇਖੋ ਕਿਸੇ ਦੀ ਅਸੀਂ ਪਹਿਲਾਂ ਤਾਂ
ਸਾਨੂੰ ਘਰੇ ਉਤਾਰ ਦੇ,
ਹਾਂ,
ਦੇਖਣਾ ਸਾਡੇ 'ਚ ਖਾਣ ਪੀਣ ਵਾਲਾ ਕੋਈ ਨਹੀਂ ਹੈਗਾ।
ਸਾਨੂੰ ਘਰੋਂ ਉਤਾਰ ਦੇ, ਸਾਨੂੰ ਘਰੋਂ ਉਤਾਰ ਦੇ।
ਉੱਤਰ ਜਾ।
ਚੱਲ ਚੱਲ, ਹਾਂ, ਸਾਡੇ ਘਰੇ ਛੱਡ ਕੇ ਆਓ ਸਾਨੂੰ।
ਛੱਡੀ ਖੜਿਆ ਤੈਨੂੰ ਹੁਣ ਘਰੇ ਦਾ ਛਪਾਰ ਹੀ ਦਿਖਾਵਾਂਗੇ, ਹੁਣ ਉੱਥੇ ਛੱਡ ਕੇ ਆਵਾਂਗੇ। ਗੂਗਲ ਮੈਪ ਤੇ ਦੇਖਿਆ ਸੀਗਾ ਤਕਰੀਬਨ ਤਕਰੀਬਨ ਜੇ ਪਿੰਡਾਂ ਵਿੱਚ ਜਾਣਾ ਤਾਂ 66 ਕਿਲੋਮੀਟਰ ਤੇ ਜੇ ਬਾਹਰ ਰਾਏਕੋਟ ਹੋ ਕੇ ਜਾਣਾ ਹੈਗਾ ਤਾਂ 71 ਕਿਲੋਮੀਟਰ ਪੈਂਦਾ ਹੈਗਾ। ਤੇ ਰਸਤੇ 'ਚ ਤਕਰੀਬਨ ਐ ਮੰਨ ਕੇ
ਠੀਕ ਹੈ ਨਾ?
ਮੇਰੇ ਨਾਲ ਗੱਲ ਕਰਾ ਦੇ
ਚੱਲੋ ਵੀ 1.5 ਘੰਟੇ ਦਾ ਆਰਾਮ ਨਾਲ ਰਸਤਾ ਹੈਗਾ ਹੈਗਾ।
ਬਾਈ। 40 ਮਿੰਟਾਂ 'ਚ ਪਹੁੰਚ ਜਾਣਾ ਹੈਗਾ ਗੱਡੀ, 40 ਮਿੰਟ।
ਬਾਕੀ ਦੇਖਦੇ ਹਾਂ। ਨਹੀਂ ਵੀਰੇ, ਆਪਾਂ ਨੇ ਜਲਦਬਾਜ਼ੀ ਕੋਈ ਨਹੀਂ ਕਰਨੀ। ਦੇਖੋ ਜਾਣਾ ਕਾਰਾਂ ਚ ਆਉਣਾ ਅਖਬਾਰਾਂ 'ਚ, ਆਪਾਂ ਨੇ ਉਹ ਕੰਮ ਤਾਂ ਕਰਨਾ ਨਹੀਂ ਹੈਗਾ, ਠੀਕ ਹੈ?
ਹਾਂ, ਨਾ ਨਾ, ਅਖਬਾਰਾਂ 'ਚ ਨਹੀਂ ਆਉਣਾ ਹੈਗਾ।
ਹੌਲੀ ਚੱਲਾਂਗੇ ਆਪਾਂ।
ਫਿਰ ਆਪਾਂ 2 ਘੰਟੇ ਚੱਲਾਂਗੇ ਜੇ ਅਖਬਾਰਾਂ 'ਚ ਨਹੀਂ ਆਉਣਾ ਹੈਗਾ, ਫਿਰ 2 ਘੰਟੇ ਚੱਲਾਂਗੇ।
ਹਾਂ, ਅਖਬਾਰਾਂ 'ਚ ਨਹੀਂ ਆਉਣਾ ਹੈਗਾ ਅਸੀਂ ਨੇ, ਤਾਂ ਕਰਕੇ ਅਸੀਂ ਹੌਲੀ ਚੱਲਾਂਗੇ। ਉਹ ਨਾਲ ਦੇ ਪਿਛਲੇ ਦੋ ਆਂਡਰੂ ਬੈਠੇ ਨੇ,
ਕਿਵੇਂ ਆ?
ਇਹ ਡਰਦੇ ਨੇ।
ਇਹ ਡਰਦੇ ਨੇ ਥੋੜੇ ਸਾਡੇ ਨਾਲ ਦੇ, ਠੀਕ ਹੈ?
ਆ ਗੱਲ ਕਰ ਇਹਨਾਂ ਨਾਲ।
ਬੈਲਟ ਲਾ ਲਈਏ ਨਾ। ਰਾਹ ਜਾਂਦੇ ਜਾਂਦੇ ਹਲੇ ਤਾਂ ਬਰਨਾਲੇ ਪਹੁੰਚੇ ਆ। ਇਹ ਦੋ ਬੰਦੇ ਸਾਡੇ ਮਗਰਲੇ ਲਾ ਕੇ ਕਹਿਣ ਵੀ ਹੌਲੀ ਚੱਲੋ, ਤੇ ਦੋ ਬੰਦੇ ਉਹ ਮਗਰਲੇ ਬੰਦੇ ਪੱਗ ਵਾਲੇ ਡਾਕਟਰ ਹਰਪ੍ਰੀਤ ਸਿੰਘ ਜੀ ਕਹਿੰਦੇ ਬਈ ਮੈਨੂੰ ਇੱਥੇ ਹੀ ਉਤਾਰ ਦਿਓ। ਦੇਖੋ ਕੀ ਬਣਦਾ ਹੈਗਾ। ਹਲੇ ਤਾਂ ਰਾਏਕੋਟ ਪਹੁੰਚਣਾ ਹੈਗਾ, ਹਲੇ ਤਾਂ ਪਹੁੰਚੀ 15 ਕਿਲੋਮੀਟਰ ਆਂਗੇ। ਹੈਂ, ਕੀ ਵਿਚਾਰ ਨੇ ਜੀ ਤੁਹਾਡੇ ਇਸ ਬਾਰੇ?
ਇਸ ਬਾਰੇ ਵਿਚਾਰ ਤਾਂ ਇਹੀ ਨੇ, ਮੈਨੂੰ ਐ ਲੱਗਦਾ ਵੀ ਇਹ ਉਧਰੋਂ ਬੱਸ ਚੜਾਉਣਾ ਪਊ ਆਪਾਂ ਨੂੰ।
ਵੀ ਮੁੜਦਾ ਦੀਂਹਦਾ ਨਹੀਂ ਹੈਗਾ ਗੱਡੀ ਤੇ
ਹਾਂ, ਇਹ ਬਰਨਾਲੇ ਵੀ ਮੈਨੂੰ ਲੱਗਦਾ ਵੀ 10 ਰੁਪਏ ਦੇ ਕੇ ਬੱਸ ਚੜਾਉਣਾ ਪਊ ਆਪਾਂ ਨੂੰ। ਰੁਪਏ ਮੈਨੂੰ ਲੱਗਦਾ ਆਪਣੇ ਲੱਗਣਗੇ ਇੱਥੇ ਬਰਨਾਲੇ ਦੇ 20, ਇਹਨੂੰ ਰਾਹ 'ਚ ਫੇਰ ਕਨੈਕਟਰ ਕਹੂਗਾ ਵੀ ਉੱਤਰ ਜਾ ਰਾਹ 'ਚ।
ਵੀ ਉੱਤਰ ਜਾ।
ਡਾਕਟਰ ਜਸਪ੍ਰੀਤ ਜੀ ਰੂਲਾਂ ਨੂੰ ਪੂਰੇ ਫੁੱਲ ਫੋਲੋ ਕਰਦੇ ਨੇ, ਤਾਂ ਕਰਕੇ ਆਪਾਂ ਵੀ ਉਹਨਾਂ ਨੂੰ ਦੇਖ ਕੇ ਸੀਟ ਬੈਲਟ ਲਾ ਲਈਏ, ਠੀਕ ਹੈ।
ਹਾਂ,
ਇਹ ਰਸਤੇ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਬਈ, ਹਾਂ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਪੁਲਿਸ ਤੋਂ
ਜ਼ਰੂਰੀ ਆ ਮੇਰੇ ਨਾਲ ਕੋਈ ਗੱਲ ਆ ਬਾਤ ਆ, ਏਅਰ ਬੈਗ ਤਾਂ ਏਅਰ ਬੈਗ ਤਾਂ ਖੁੱਲ ਜਾਣਗੇ।
ਪਿਛਲੇ ਵਾਲਿਆਂ ਦੇ ਕਿੱਧਰ ਜਾਣਗੇ ਭੈਣ ਦੀ ਹੈ।
ਜਿਹੜੇ ਡਰਦੇ ਮਾਰੇ ਆਪਾਂ ਜਾਂ ਚਲਾਨ ਤੋਂ ਡਰਦੇ ਮਾਰੇ ਆਪਾਂ ਲਾਈਏ, ਸੇਫਟੀ ਵੀ ਆਪਣੀ ਸਭ ਤੋਂ ਪ੍ਰਾਇੋਰਟੀ ਤੇ ਰੱਖਣੀ ਚਾਹੀਦੀ ਹੈਗੀ। ਲਓ ਜੀ, ITI ਚੌਂਕ ਬਰਨਾਲਾ ਵਿਖੇ ਪਹੁੰਚ ਚੁੱਕੇ ਹਾਂ। ਆਹ ਕਿਵੇਂ ਵਿੰਗੀ ਕਰੀ ਵੀ ਆ ਓਏ ਸਾਈਡ ਤੋਂ ਦੀ, ਉਹ ਦਿੱਤਾ ਜੀ ਥੱਲੋਂ।
ਮਾਰੀ ਆ ਅੱਜ ਹੁਣ ਲੱਗੀ ਆ ਤਾਜੀ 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 ਲੱਗੀ।
ਤੁਸੀਂ ਆਪਣੀ ਨਾ ਬਣਾ ਲਿਓ, ਆਪਣੀ ਦੀ ਫਿਕਰ ਕਰੋ ਨਾ।
ਚਲੋ ਆਪਣੇ ਵਾਲੀ ਤਾਂ ਤੂੰ ਦੇਖ ਫਿਰ, ਆਪਣੇ ਵਾਲੀ ਤਾਂ ਵੀਰੇ ਤੁਸੀਂ ਦੇਖਣੀ ਆ, ਤੁਸੀਂ ਚਲਾਉਣੇ ਹੋਗੇ, ਅਸੀਂ ਵੀਰੇ ਉੱਤਰ ਕੇ ਸਾਈਡ ਤੇ ਖੜ ਜਾਂਗੇ।
ਨਾਲ ਤੁਸੀਂ ਨਾ ਨਾ ਨਾਲ ਵੀ ਬਾਈ ਕਨੈਕਟਰ ਵੀ ਹੁੰਦਾਗਾ ਇੱਕ
ਨਹੀਂ ਵੀਰੇ, ਕਨੈਕਟਰ ਦਾ ਇਹਦੇ ਚ ਕਾਹਦਾ ਕਨੈਕਟਰ ਦਾ ਰੋਲ ਆ? ਕੁਛ ਕੁ ਸਮਾਨ ਲੈਣ ਨੂੰ ਕਿਹਾ ਸੀ ਇਹਨਾਂ ਨੇ, ਤੇ ਕੁਰਕੁਰੇ ਤੇ ਪਾਣੀ ਦੀ ਬੋਤਲ, ਚੱਲ ਰਾਹ ਜਾਂਦੇ ਜਾਂਦੇ ਮੂੰਹ ਮਾਰ ਲੈਣਗੇ, ਉਹ ਸਮਾਨ ਖਰੀਦ ਲਿਆ। ਓਕੇ, thank you ਵੀਰੇ।
ਤੇ
ਰਾਹ 'ਚ ਚਲੋ ਪਾਣੀ ਦੀ ਲੋੜ ਪੈ ਜਾਂਦੀ ਹੈ, ਪਾਣੀ ਦੀ ਬੋਤਲ ਚੱਕਣੀ ਭੁੱਲ ਗਏ। ਆਹ ਕੁਰਕੁਰੇ ਸੀਗੇ ਤੇ ਜਦ ਰਾਹ ਜਾਂਦੇ ਜਾਂਦੇ ਬੈਠੇ, ਜੱਸੂ ਥੋੜਾ ਜਿਹਾ ਵੱਧ ਬੋਲੀ ਜਾਂਦਾ ਸੀਗਾ, ਤਾਂ ਕਰਕੇ ਸਾਨੂੰ ਥੋੜਾ ਸ਼ੱਕ ਹੋਇਆ ਵੀ ਜੱਸੂ
ਤੂੰ ਦੇ ਦੂਗਾ ਮੇਰੇ ਤਾਂ ਪੈਸੇ।
ਇੱਥੇ ਹੀ ਰੱਖ ਲੈ, ਕਾਂ ਨਾ ਜਾਣ ਮੇਰੇ ਸਾਲ ਸਾਰੇ।
ਭੁੱਖਾ ਹੈਗਾ। ਠੀਕ ਹੈ, ਬੰਦਾ ਲਾਲਚੀ ਦੇਖ, ਆਪਦੇ ਜੋਗਰੇ ਮੂਹਰੇ ਧਰ ਲਏ ਪਹਿਲਾਂ। ਠੀਕ ਹੈ ਬਾਈ, ਚਲੋ ਬਈ ਪਾਈਏ ਚੱਲੇ।
ਬਾਬੇ ਉਹ ਸੰਘੇੜੇ ਪਹੁੰਚ ਗਏ ਆ, ਠੀਕ ਹੈ ਨਾ?
ਸੰਘੇੜਿਆਂ ਤੋਂ ਅੱਗੇ ਮਹਿਲ ਕਲਾਂ ਨੂੰ ਰਾਹ ਜਾਂਦਾ ਹੈਗਾ, ਤੇ ਮਹਿਲ ਕਲਾਂ ਤੋਂ ਗੱਡੀ ਵਧੀਆ ਸਪੀਡ ਦੇ ਲਈ ਜਾਂਦਾ ਹੈਗਾ, 80 ਤੱਕ ਜਾ ਰਹੇ ਹੈਗੇ। ਮਹਿਲ ਕਲਾਂ ਪਹੁੰਚ ਗਏ ਤੇ ਮਹਿਲ ਕਲਾਂ ਤੋਂ ਤਕਰੀਬਨ ਤਕਰੀਬਨ ਅੱਧ ਕੁ ਦਾ ਰਸਤਾ ਰਹਿ ਗਿਆ।
ਦਵਾਈ ਫੜਨੀ ਸੀ ਮਹਿਲ ਕਲਾਂ ਤੋਂ।
ਇੱਥੇ ਦਵਾਈ ਫੜਨੀ ਜੱਸੂ ਦੇ ਗਲੇ ਦੀ, ਤੇ ਤਾਂ ਕਰਕੇ ਇੱਥੇ ਗੱਡੀ ਰੋਕ ਲਈ ਸੀ। ਤੇ ਮਿਲਦੇ ਹਾਂ ਤੁਹਾਨੂੰ ਅੱਗੇ ਦੇ ਰਸਤੇ 'ਚ। ਰਾਏਕੋਟ ਪਹੁੰਚ ਗਏ ਆਪਾਂ, ਤੇ ਇੱਥੋਂ ਤਕਰੀਬਨ 10-12 ਤਕਰੀਬਨ ਤਕਰੀਬਨ ਕਿਲੋਮੀਟਰ ਹੈਗਾ ਗਾ। ਤੇ ਗੁਰਦੁਆਰਾ ਟਾਹਲੀਆਣਾ ਸਾਹਿਬ, ਵਾਹਿਗੁਰੂ ਜੀ ਕਾ ਪਾਤਸ਼ਾਹ। ਤੇ ਬਸ ਜਿਹੜੇ ਹਿਸਾਬ ਨਾਲ ਆਏ ਆ, ਵਧੀਆ ਹਿੰਮਤ ਨਾਲ ਹੀ ਲੈ ਕੇ ਆਇਆ ਮੁੰਡਾ, ਕੋਈ ਐ ਨਹੀਂ ਹੈਗਾ ਵੀ ਬੜਾ ਲੰਬਾ ਟਾਈਮ ਲੱਗ ਗਿਆ ਰਸਤੇ ਦੇ ਵਿੱਚ। ਰਸਤੇ 'ਚ ਇੱਕ ਦੋ ਥਾਂ ਤੇ ਖੜੇ ਸੀਗੇ, ਬਸ ਥੋੜਾ ਜਿਹਾ ਕੰਮ ਸੀਗਾ ਤਾਂ ਕਰਕੇ ਥੋੜਾ ਜਿਹਾ ਵੱਧ ਟਾਈਮ ਲੱਗ ਗਿਆ, ਨਹੀਂ ਤਾਂ ਇਦੋਂ ਵੀ ਪਹਿਲਾਂ ਪਹੁੰਚ ਗਏ ਹੁੰਦੇ। ਬਾਕੀ ਠੀਕ ਹੈ, ਟਾਈਮ ਤਕਰੀਬਨ 11:45 ਹੋਏ ਨੇ, ਵਧੀਆ ਟਾਈਮ ਹੈਗਾ ਸਾਡੇ ਕੋਲੇ ਉੱਥੇ ਦੇਖਣ ਨੂੰ। ਬਾਕੀ ਜਾ ਕੇ ਦੇਖਦੇ ਹਾਂ ਕੀ ਮਾਹੌਲ ਬਣਦਾ ਹੈਗਾ, ਮਿਲਦੇ ਹਾਂ ਤੁਹਾਨੂੰ ਅੱਗੇ। ਰਾਹ ਦੇ ਵਿੱਚੋਂ ਜੱਸੂ ਦੀ ਮਾਸੀ ਦੇ ਮੁੰਡੇ ਨੂੰ ਪਿਕਅਪ ਕਰਨਾ ਹੈਗਾ, ਤੇ ਚਾਹ ਪਾਣੀ ਪੀ ਕੇ ਅਸੀਂ ਚੱਲੇ ਸੀਗੇ। ਉਹ ਮੁੰਡਾ ਵੀ ਸਾਨੂੰ ਕਹਿ ਰਿਹਾ ਸੀ, ਕਹਿੰਦਾ ਚਾਹ ਪਾਣੀ ਪੀ ਕੇ ਅੱਗੇ ਫੇਰ ਚੱਲਦੇ ਹਾਂ। ਉਹਨੂੰ ਕਿਹਾ ਵੀ ਤੂੰ ਬੱਸ ਸਟੈਂਡ ਦੀ ਆ ਜਾ ਰਸਤੇ 'ਚ, ਤੈਨੂੰ ਇੱਥੋਂ ਹੀ ਪਿਕਅਪ ਕਰ ਲਾਂਗੇ। ਤੇ ਅੱਗੇ ਉਹਨੂੰ ਪਿਕ ਕਰਨਾ ਹੈਗਾ, ਤੇ ਪਿਕ ਕਰਨ ਤੋਂ ਬਾਅਦ ਫਿਰ ਦੇਖਦੇ ਹਾਂ ਅੱਗੇ ਦੀ ਕੀ ਵਿਉਂਤ ਬਣਦੀ ਹੈ, ਕੀ ਰੂਪਰੇਖਾ ਬਣਦੀ ਹੈ ਮੇਲਾ ਦੇਖਣ ਜਾਣ ਦੀ। ਸਿਆਣੇ ਕਹਿੰਦੇ ਹੁੰਦੇ ਨੇ, ਕਹਿੰਦੇ ਪੰਜਾਬੀਆਂ ਦੇ ਹੱਥ ਨੀਚੇ ਨਹੀਂ ਰਹਿੰਦੇ ਹੁੰਦੇ। ਉਹ ਮਗਰਲਾ ਬੈਠਾ ਐ ਕਰੀ ਜਾਂਦਾ ਸੀ ਐ, ਪਿਛਲੀ ਜਾਲੀ ਡਿੱਗ ਪਈ, ਸਾਰੇ ਡਰ ਗਏ ਵੀ ਪਤਾ ਨਹੀਂ ਮਗਰ ਦੀ ਕਿਸੇ ਨੇ ਗੱਡੀ ਮਾਰੀ। ਹੁਣ ਉਹ ਦੁਬਾਰੇ ਦੇਖੀ ਜਾਂਦੇ ਨੇ, ਪੰਗੇ ਲਈ ਜਾਂਦੇ ਨੇ।
ਗੱਡੀ ਤੂੰ ਨਾ ਮਰਵਾ ਦੇ। ਇਹ ਦੇਖੋ ਜੀ, ਇਹ ਨਾ ਦੇ ਦੂਗਾ ਪੈਸੇ।
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਸਾਡੇ ਨਾਲ ਜਿਹੜਾ ਡਰਾਈਵਰ ਆ ਉਹ ਹੈਵੀ ਡਰਾਈਵਰ ਹੈਗਾ, ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮੁੰਡੇ ਡਰੀ ਜਾਂਦੇ ਨੇ ਵਿੱਚ ਬੈਠੇ।
ਜੱਸੂ ਦੀ ਮਾਸੀ ਦੇ ਘਰੇ ਆ ਗਏ ਤੇ ਹਾਰਨ ਮਾਰਿਆ ਸੀਗਾ ਤੇ ਹੁਣ ਚੋਬਰ ਲੈਣ ਚੱਲਿਆ ਹੈਗਾ ਅੰਦਰੋਂ ਮਾਸੀ ਦੇ ਮੁੰਡੇ ਨੂੰ। ਮੁੰਡਾ ਮਾਸੀ ਦਾ ਹਾਂ ਲੈ ਵੀ ਬਾਹਰ ਖੁੱਲ ਚੁੱਕੇ ਨੇ, ਖੁੱਲੇ ਦਰਵਾਜ਼ੇ ਸੱਜਣਾ।
ਆਈ ਮੋੜ ਲਾ ਹੁਣ।
ਲੈ ਅਸੀਂ ਪਹੁੰਚ ਗਏ। ਲੈ ਦਰਵਾਜ਼ਾ ਇੱਕ ਛੱਡ, ਮੁੰਡੇ ਨੇ ਦੋ ਖੋਲੇ ਨੇ, ਦੂਜੇ ਚ ਵੀ ਤੀਜਾ ਖੋਲਿਆ ਹੈਗਾ। ਕਿਉਂ ਗੱਭਰੂਆ? ਲੈ ਪਹੁੰਚ ਚੁੱਕੇ ਆ। ਭਰਾ ਕਿਵੇਂ ਆ?
ਠੀਕ ਹੈ ਜੀ, ਠੀਕ ਹੈ ਵੀਰੇ, ਤੁਸੀਂ ਦੱਸੋ?
ਵਧੀਆ, ਠੀਕ ਠਾਕ। ਆ ਸਾਡੇ ਚੋਬਰ ਨੇ ਨਾ ਗੱਡੀ ਧੁੱਪੇ ਹੀ ਲਾਤੀ, ਜੇ ਹੁਣ ਜਦੋਂ ਜਾਵਾਂਗੇ ਉਦੋਂ ਦੁੱਗਣੀ ਤਪ ਜੂਗੀ।
ਬਾਬਾ।
ਏ ਮੇਰੀ ਗੱਲ ਸੁਣੀ,
ਤੈਨੂੰ ਗੱਡੀ ਚਲਾਉਣ ਦਾ ਸਹੂਰ ਕਿਹਨੇ ਦਿੱਤਾ ਹੈਗਾ? ਇਹਨੂੰ ਛਾਵੇਂ ਤਾਂ ਲਾਉਣ ਦਾ।
ਮੇਰੀ ਗੱਲ ਤਾਂ ਸੁਣ ਲਾ।
ਜੱਸੂ ਦੀ ਮਾਸੀ ਦੇ ਘਰ ਪਹੁੰਚੇ ਸੀਗੇ, ਕੂਲਰ 'ਚ ਹਵਾ ਆਉਂਦੀ ਸੀਗੀ, ਬਿੱਟੂ ਸੁੱਚ ਤੇ ਖੜਾ ਹੈਗਾ ਤੇ ਅਸੀਂ ਥੋੜਾ ਜਿਹਾ ਸ਼ਾਟ ਇਹਦਾ ਲੈਣ ਲੱਗ ਗਏ। ਵਧੀਆ ਬਾਈ ਨੇ ਸੇਵਾ ਕੀਤੀ ਹੈ ਸਾਡੀ। ਤੇ ਜੱਸੂ ਉਧਰ ਪੰਜ ਸੱਤ ਸਮੋਸੇ ਲੈ ਕੇ ਉਧਰ ਲੰਘ ਗਿਆ।
ਓਏ ਖੜ
ਹੁਣ ਅਸੀਂ ਨੇ
ਉਹ ਖੜਦੀ ਨੇ ਟੋ ਹੋ ਇੱਧਰ ਦੀ।
ਜਾਲੀ ਭੈਣ ਜੋ ਉਹ ਕਰ ਉਖਲੀ ਚ ਮਾਰੀ ਦਾ
ਘਰੋਂ ਮਾਸੀ ਦੇ ਚਾਲੇ ਪਾਤੇ ਮੇਲੇ ਨੂੰ ਤੇ ਡਰਾਈਵਰ ਸਾਹਿਬ ਚੇਂਜ ਹੋ ਗਏ। ਮਾਸੀ ਦਾ ਮੁੰਡਾ ਕਹਿੰਦਾ ਮੈਂ ਗੱਡੀ ਦੀ ਟਰਾਈ ਲੈ ਕੇ ਦੇਖਣੀ ਹੈਗੀ, ਠੀਕ ਹੈ।
ਮਾਸੀ ਦਾ।
ਨਹੀਂ ਬਈ, ਇਹ ਟੁੱਟ ਗਿਆ ਜਮਾ।
ਤੇ ਵੱਡਾ ਹੈਵੀ ਡਰਾਈਵਰ ਮਗਰ ਬਿਠਾਤਾ।
ਸੌ ਖਾ ਆਲਾ ਤੋੜ ਤੇ ਮੇਰੇ ਸਾਲਿਓ।
ਓਏ, ਇਹਦੇ ਫੈਵੀਕੋਕ
ਬਈ ਤੈਂ ਨਾ ਉਖਲੀ ਚ ਮਾਰੇ ਮੋਟਰਸਾਈਕਲ।
ਇਹਨਾਂ ਦੀ ਜਾਲੀ ਲੋਡ ਨਹੀਂ ਆਉਣੀ ਹੈਗੀ, ਸਾਰਾ ਮੇਲਾ ਦੇਖ ਕੇ ਵਾਪਸ ਆ ਜਾਂਗੇ।
ਟੁੱਟਿਆ।
ਪਹਿਲਾਂ ਮੂਹਰੇ ਬੈਠਾ ਲੜੀ ਜਾਂਦਾ ਸੀ ਹੈਵੀ ਡਰਾਈਵਰ, ਹੁਣ ਮਗਰ ਬੈਠਾ ਨਾਲ ਲੜੀ ਜਾਂਦਾ ਹੈਗਾ।
ਲਾ ਲਾ।
ਪਿੰਡ ਤੋਂ ਬਾਹਰੇ ਆ ਗਏ। ਵੈਸੇ ਮਾਸੀ ਦੇ ਮੁੰਡੇ ਨੂੰ ਰਿਕੁਐਸਟ ਕੀਤੀ ਸੀਗੀ ਵੀ ਇੱਥੇ ਹੀ ਆ ਜੀ, ਇਹ ਕਹਿੰਦਾ ਵੀ ਚਾਹ ਪਾਣੀ ਠੰਡਾ ਸਮੋਸੇ ਤੁਹਾਡੀ ਵੇਟ ਕਰ ਰਹੇ ਨੇ, ਤਾਂ ਕਰਕੇ ਉੱਥੇ ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ।
ਆ ਚੱਲ ਬਈ, ਚੱਲ ਮੂਹਰੇ ਬਈ, ਮੂਹਰੇ ਗੱਡੀ ਆਉਂਦੀ ਮੂਹਰੇ।
ਮਰੂਤੀ ਯਾਰ ਦੀ ਮਰੂਤੀ, ਓ ਵਾਓ, ਬਸ ਸਾਰੀ ਹੈਗੀ।
ਉਹ ਸੁਖਮਣੀ ਵੀ ਆਉਂਦੀ ਆ।
ਮੇਲੇ ਵਾਲੇ ਬੈਰੀਅਰ ਸਟਾਰਟ ਹੋ ਗਏ ਜਿੱਥੇ ਪੰਜਾਬ ਪੁਲਿਸ ਆਪਣੀ ਡਿਊਟੀ ਦੇ ਰਹੀ ਹੈਗੀ।
ਚੱਕ ਉਹ ਬੈਠ
ਲਓ ਜੀ, ਮੇਲੇ ਦੀ ਰੂਪਰੇਖਾ ਜਿਹੜੀ ਉਹ ਤਿਆਰ ਹੋ ਗਈ ਤੇ ਮੇਲਾ ਇੱਥੋਂ ਸ਼ੁਰੂ ਹੋ ਗਿਆ। ਹੁਣ ਗੱਡੀ ਪਾਰਕਿੰਗ ਲਾਉਣ ਦੀ ਤਿਆਰੀ ਚੱਲ ਰਹੀ ਹੈਗੀ ਤੇ ਗੱਡੀ ਦੇਖਦੇ ਆਂਗੇ ਕਿੱਥੇ ਜਾ ਕੇ ਗੱਡੀ ਪਾਰਕ ਲੱਗਦੀ ਹੈਗੀ। ਗੱਡੀਆਂ ਦੀ ਪਾਰਕਿੰਗ ਸਾਨੂੰ ਲੱਭ ਗਈ।
ਅਰੇ ਗੱਡੀ ਦੀ ਟਾਕੀ ਤੋਂ ਦੇਖ ਕੇ ਉਹਨਾਂ ਨੂੰ ਬਣਾਈ।
ਓਏ ਆਹ ਦੇਖ ਲਓ, ਇੰਨਾ ਫਰਕ ਆ ਯਾਰ।
ਬਸ ਵਾਧੂ ਆ, ਵਾਧੂ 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 ਹੋ ਗਿਆ।
ਲੈ ਵਾਧੂ ਫਰਕ ਆ।
ਚਲੋ ਓਏ ਉਤਰੋ।
ਉਤਰੋ ਕਰਾਂ ਮਾਰੋ ਛਾਲ, ਵਾਹਿਗੁਰੂ।
ਅਸੀਂ ਆ ਕੇ ਸਵਾਦ ਦੇ ਮੇਲੇ ਬਈ ਤੇ ਅੱਜ।
ਤੇ ਪਾਰਕਿੰਗ ਖੁੱਲੀ ਹੈ ਥੋੜੀ ਜਿਹੀ, ਵਧੀਆ ਥਾਂ ਏਰੀਆ ਠੀਕ ਹੈਗਾ। ਤੇ ਲਓ ਜੀ, ਕਹਿੰਦੇ ਜਿਹੜੀ ਥਾਂ ਤੇ ਉਹ ਪਰਚੀ ਦਿੱਤੀ ਹੈ ਉਹਨਾਂ ਨੇ, ਉਹਦੀ ਫੋਟੋ ਖਿੱਚ ਲਈ ਹੈ, ਇੱਕ ਪਰਚੀ ਲਵਾਤੀ ਇੱਥੇ, ਠੀਕ ਹੈ। ਮੇਲੇ ਦੀ ਰੌਣਕ ਸ਼ੁਰੂ ਹੋ ਗਈ ਆ ਤੇ ਉਧਰੋਂ ਅਸੀਂ ਵੀ ਤਕਰੀਬਨ ਜਮਾ ਦੁਪਹਿਰੇ ਆਏ ਆਂਗੇ 12 ਵਜੇ, ਤੇ 12 ਵਜੇ ਆਉਂਦੇ ਆਉਂਦੇ ਹਾਲੇ ਤੱਕ ਤਾਂ ਕਿਰਾਂ ਗਰਮੀ ਪੂਰੀ ਫੁੱਲ ਹੋ ਚੁੱਕੀ ਹੈਗੀ। ਦੇਖਦੇ ਹਾਂ ਘੰਟਾ ਦੋ ਘੰਟੇ ਅੱਗੇ ਜਾ ਕੇ ਕੀ ਪ੍ਰੋਗਰਾਮ ਹੈਗਾ।
ਮੇਲੇ 'ਚ ਪਹੁੰਚ ਗਏ, ਰੌਲਾ ਰੱਪਾ ਫੁੱਲ ਹੈਗਾ। ਇੱਧਰ ਮੱਥਾ ਟੇਕਦਾ ਹੈਗਾ ਤੇ ਕੇਰਾਂ ਅਸੀਂ ਭੀੜ ਭੜੱਕੇ 'ਚ ਐਂਟਰ ਹੋ ਗਏ। ਅੱਗੇ ਚੰਡੋਲ ਵਗੈਰਾ ਜਿਹੜੇ ਹਿਸਾਬ ਨਾਲ ਦਿਖ ਰਿਹਾ ਹੈਗਾ, ਉਸ ਹਿਸਾਬ ਨਾਲ ਮੇਲੇ ਦਾ ਪ੍ਰਬੰਧ ਪੂਰਾ ਸਟਰੋਂਗ ਹੈਗਾ। ਮੇਲਾ ਆਪਣੇ ਪਿੰਡ ਵੀ ਹੁੰਦਾ ਹੈਗਾ, ਚੰਡੋਲ ਆਪਣੇ ਪਿੰਡ ਵੀ ਹੁੰਦੀ ਹੈਗੀ, ਪਰ ਜਿੱਡੀ ਚੰਡੋਲ ਇੱਥੇ ਹੈ ਆਪਣੇ ਪਿੰਡ ਐਡੀ ਨਹੀਂ ਹੁੰਦੀ ਹੈਗੀ। ਸਾਈਜ਼ ਵਾਈਜ਼ ਕਾਫੀ ਜ਼ਿਆਦੇ, ਹਾਈਟ ਕਾਫੀ ਜ਼ਿਆਦੇ ਹੈਗੀ ਇਹਦੀ ਆਮ ਨਾਲੋਂ। ਆਪਣੇ ਤਾਂ ਮੰਨ ਕੇ ਚੱਲੋ ਅੱਧ ਤੱਕ ਹੀ ਹੁੰਦੀ ਹੈ, ਜਿੱਥੇ ਤੱਕ ਇਹਦੀ ਹੱਬ ਹੈਗੀ। ਆਹ ਉਹ ਆ ਗਿਆ ਜਿਹੜਾ ਮੌਤ ਦਾ ਖੂਹ ਆ ਕਹਿੰਦੇ ਹੁੰਦੇ ਨੇ। ਸਰਕਾਰੀ senior secondary smart school Chhapar, ਜ਼ਿਲ੍ਹਾ ਲੁਧਿਆਣਾ। ਕਾਫੀ ਟਾਈਮ ਤੋਂ ਸੁਣਦੇ ਹੁੰਦੇ ਸੀ ਮੇਲਾ ਛਪਾਰ ਦਾ, ਮੇਲਾ ਛਪਾਰ ਦਾ। ਅੱਜ ਕਾਫੀ ਲੰਬੇ ਟਾਈਮ ਤੋਂ ਸੁਣਦੇ ਹੁੰਦੇ ਸੀ ਮੇਲਾ ਛਪਾਰ ਦਾ, ਅੱਜ ਪ੍ਰਮਾਤਮਾ ਕਨੀ ਉਹ ਸਬੱਬ ਬਣਿਆ ਤੇ ਬਾਈ ਦੀ ਅੱਜ ਮਿਹਰਬਾਨੀ ਹੋਈ, ਬਹਾਨਾ ਬਣਿਆ। ਚਲੋ ਇਹ ਆਇਆ, ਇਹਨੇ ਦੋ ਤਿੰਨ ਜਣੇ ਪਹਿਲਾਂ ਤਿਆਰ ਕਰ ਰੱਖੇ ਸੀਗੇ, ਮੇਰੇ ਕੋਲੇ ਆਇਆ, ਕਹਿੰਦਾ ਚੱਲ ਆਪਾਂ ਗੇੜਾ ਦੇ ਆਈਏ। ਮੈਂ ਕਿਹਾ ਵੀ ਜ਼ਰੂਰ। ਅਸੀਂ ਤਕਰੀਬਨ 2 ਕਿਲੋਮੀਟਰ ਵਾਂਗੂ ਪੈਦਲ ਤੁਰ ਕੇ ਆ ਗਏ, ਹਲੇ ਵੀ ਅੱਗੇ ਤੱਕ ਮੇਲਾ ਹੈਗਾ ਗਾ। ਮਾਸੀ ਦਾ ਮੁੰਡਾ ਕਹਿੰਦਾ ਰਸਤਾ ਬਹੁਤ ਲੰਬਾ ਹੈਗਾ, ਮੇਲਾ ਬਹੁਤ ਡਿਸਟੈਂਸ ਆ ਜਿਹੜਾ ਉਹ ਕਾਫੀ ਜ਼ਿਆਦਾ ਹੈਗਾ। ਪੁਲਿਸ ਨੇ ਇੱਥੇ ਬੈਰੀਕੇਡਿੰਗ ਕੀਤੀ ਹੋਈ ਹੈਗੀ ਤਾਂ ਕਿ ਜਿਹੜੇ ਜਿਹੜੇ ਸਾਧਨ ਨੇ, ਜਿਵੇਂ ਗੱਡੀਆਂ ਹੋ ਗਈਆਂ ਜਾਂ ਕੋਈ ਟਰੈਕਟਰ ਟਰਾਲੀ, ਕੋਈ ਵੀ ਵੱਡੇ ਸਾਧਨ ਨੇ, ਉਹ ਅੱਗੇ ਨਾ ਜਾ ਸਕਣ। ਜੇ ਅੱਗੇ ਜਾਂਦੇ ਆ ਤਾਂ ਫਿਰ ਆਮ ਪਬਲਿਕ ਹੈ ਜਿਹੜੀ ਉਹ ਡਿਸਟਰਬ ਹੁੰਦੀ ਹੈਗੀ ਤੇ ਨਾਲੇ ਵਿੱਚ ਜਾਮ ਦੀ ਸਮੱਸਿਆ ਆਮ ਹੀ ਆ ਜਾਂਦੀ ਹੈਗੀ। ਖੇਤੀ ਬੱਤੀ ਵਾਲੇ ਬੰਦੇ ਨੇ ਸਾਰਿਆਂ ਨਾਲੋਂ ਪਹਿਲਾਂ ਸਾਰਾ ਮੇਲਾ ਦੇਖ ਕੇ ਜਿਹੜੀ ਪਹਿਲੀ ਨਿਗਾਹ ਪਈ ਆ ਉਹ ਨਿਊ ਹਾਲੈਂਡ ਤੇ ਪਈ ਹੈਗੀ, 3630 ਨਵਾਂ ਐਡੀਸ਼ਨ ਹੈਗਾ। ਤੇ ਮਾਸੀ ਦਾ ਮੁੰਡਾ ਕਹਿੰਦਾ ਇੱਕ ਵਾਰੀ ਕਹਿੰਦਾ ਦੇਖ ਲਈਏ ਮਾੜਾ ਜਿਹਾ। ਲਿਫਟ ਪੰਪ ਦਿੱਤਾ ਹੋਇਆ ਹੈਗਾ ਨਾਲ।
ਲੈਫਟ ਪੰਪ ਦਾ ਉਸ ਲੈਫਟ ਪੰਪ ਵੀ ਉਹ ਦੂਜਾ ਭਾਰ ਵਾਲਾ। ਟਾਇਰ ਮੈਨੂੰ ਲੱਗਦਾ 12 ਜਾਂ 13 ਦੇ ਹੀ ਹੋਣਗੇ ਕਿ 14 ਦੇ ਆ?
14 ਦੇ ਨੇ। ਮਡਗਾਰਡ ਥੋੜੇ ਜ਼ਿਆਦਾ ਉੱਚੇ ਨਹੀਂ ਹੈਗੇ?
16 ਦੇ ਹੁੰਦੇ ਆ ਵੀਰੇ।
16 ਚ ਹੀ ਆਊਗਾ ਇਹ ਤਾਂ, ਕਾਹਲੀ ਕਾਹਲੀ ਚ ਲੈ ਕੇ ਆਉਣਾ ਸੀ ਇੱਥੇ, ਉਹ ਮੁੰਡਿਆਂ ਨੇ ਆਹੀ ਪਾ ਕੇ ਭੇਜੀ।
ਅੱਛਾ, ਮੈਂ ਮਡਗਾਰਡ ਦੇ ਹਿਸਾਬ ਨਾਲ ਤਾਂ ਲੱਗਦਾ ਹੈਗਾ ਵੀ ਜਿਵੇਂ 16 ਦੇ ਟਾਇਰਾਂ ਦੇ। ਬਾਕੀ ਸਾਰਾ ਠੀਕ ਹੈ। ਹੁਣ ਇਹਨਾਂ ਨੂੰ ਯਾਰ ਆਹ ਜਿਹੜੀ ਵਾਧੂ ਦੀ ਟ੍ਰੈਫਿਕ ਹੈਗੀ ਵਾਧੂ ਦੇ, ਜਿਵੇਂ ਹੁਣ ਆਹ ਚੀਜ਼ ਹੈ ਯਾਰ, ਇਹ ਮੇਲੇ ਦਾ ਥੋੜਾ ਮਜ਼ਾ ਖਰਾਬ ਕਰ ਦਿੰਦਾ। ਇੱਥੋਂ ਰੇਸ ਦੇ ਕੇ ਉੱਥੇ ਬ੍ਰੇਕ ਮਾਰਨੇ, ਕੀ ਕਹੀਏ ਇਹਨਾਂ ਨੂੰ ਯਾਰ।
ਮਾਂ ਸਹੀ ਵੱਜੂ ਫੇਰ ਹੀ। ਲੱਗ ਜਾ, ਇੱਕ ਤੇ ਤਾਂ ਲੱਗ ਜਾ, ਬਿਸਕੁਟਾਂ ਦੀ ਲੱਗ ਜੀ।
ਓਹੋ, ਥੋੜੀ ਗੱਚ ਰਹਿ ਗਈ, ਵੱਜਿਆ ਹੈਲਥ ਹੀ ਹੈਗਾ। 50 ਰੁਪਿਆਂ ਦਾ ਇੱਕ ਸ਼ਾਟ ਹੈਗਾ। ਲੈ ਆਏ ਓਏ, ਇੱਕ ਰਹਿ ਗਿਆ ਓ ਜੱਸੂ। ਲੈ ਵੀ ਕੰਮ ਗਿਆ ਭਾਗ ਇਹਨਾਂ ਦਾ, ਪਰ ਪੂਰੀ ਇਹਨਾਂ ਦੋਨਾਂ ਤੋਂ ਨਹੀਂ ਪਈ ਹੈਗੀ।
ਬਿੱਟੂ ਆਈਫੋਨ ਆ ਵੀਡੀਓ ਬਣਾਈ ਤੇਰੀ
ਇੱਥੋਂ ਵਿਊ ਚੈੱਕ ਕਰੋ। ਜਾਜਿਆਂ ਨੇ ਤਿੰਨੇ ਚੰਡੋਲਾਂ, 1 2 3, ਚੌਥੀ ਆ ਚੱਲੀ ਜਾਂਦੀ ਹੈ ਜੀ। ਵਾਪਸੀ ਉਧਰੋਂ ਮੁੜਦੇ ਹੋਏ ਅਸੀਂ ਨੇ ਕਰਤੀ ਤੇ ਦੁਬਾਰੇ ਚੰਡੋਲਾਂ ਕੋਲੇ ਆ ਗਏ। ਘਸਮਾਨ ਇੱਥੇ ਪੂਰਾ ਫੁੱਲ ਪੈ ਰਿਹਾ ਹੈਗਾ। ਭੀੜੇ ਬਾਜ਼ਾਰ ਬਣੇ ਹੋਏ ਨੇ, ਬਾਜ਼ਾਰਾਂ ਚੋਂ ਨਿਕਲ ਕੇ ਦੁਬਾਰੇ ਫੇਰ ਖੁੱਲੇ ਰਸਤੇ ਤੇ ਆ ਗਏ। ਛੋਟੇ ਜਿਵੇਂ ਖਿਡੌਣੇ ਹੋ ਗਏ। ਮੇਲਾ ਕਾਫੀ ਵੱਡਾ ਹੈਗਾ। ਪਹਿਲਾਂ ਮੈਨੂੰ ਇਹ ਸੀਗਾ ਮੈਂ ਵੀ ਉਸ ਰੋਡ ਤੇ ਆ, ਜਦੋਂ ਦੁਬਾਰੇ ਘੁੰਮ ਕੇ ਉਧਰ ਦੇ ਘੁੰਮ ਕੇ ਉੱਪਰੋਂ ਦੀ ਇੱਧਰ ਆਏ ਆਂਗੇ ਤਾਂ ਹੁਣ ਪਤਾ ਲੱਗਦਾ ਕਿ ਵੀ ਇੱਧਰ ਵੀ ਖਾਸਾ ਮਾਹੌਲ ਬਣਿਆ ਹੋਇਆ ਹੈਗਾ ਦੁਕਾਨਾਂ ਦਾ। ਦੁਕਾਨਾਂ ਕਾਫੀ ਲੱਗੀਆਂ ਹੋਈਆਂ ਨੇ। ਇੱਧਰ ਵੀ ਕਾਫੀ ਵੱਡਾ ਏਰੀਆ ਹੈਗਾ, ਬਹੁਤ ਦੂਰ ਤੱਕ ਹੈਗਾ। ਮੈਂ ਬੰਦਿਆਂ ਤੋਂ ਪਿੱਛੇ ਰਹਿ ਗਿਆ ਸੀਗਾ, ਫੋਨ ਕਰਕੇ ਬੁਲਾਏ ਨੇ। ਮੈਂ ਵੀਡੀਓ ਦਿਖਾਉਣ ਦੇ ਚੱਕਰ 'ਚ ਰੁਕ ਗਿਆ ਸੀਗਾ ਤੇ ਇਹ ਗਾਂਹ ਲੰਘ ਗਏ ਸੀਗੇ। ਪਹਿਲਾਂ ਵੀ ਦੱਸਿਆ ਸੀਗਾ ਵੀ ਮੇਲਾ ਭਰਦਾ ਬਹੁਤ ਹੈਗਾ। ਆਹ ਉਹ ਮੇਨ ਜਗ੍ਹਾ ਹੈਗੀ ਜਿੱਥੇ ਮੱਥਾ ਟੇਕਦਾ ਹੈਗਾ ਤੇ ਗਰਮੀ ਤੇ ਰਸ਼ ਜ਼ਿਆਦਾ ਹੋਣ ਕਰਕੇ ਅੰਦਰ ਜਾਣ ਦੀ ਤਾਂ ਕੋਈ ਸੰਭਾਵਨਾ ਹੈ ਨਹੀਂਗੀ। ਜਿਹੜੇ ਨਾਲ ਦੇ ਦੋ ਬੰਦੇ ਹੋਰ ਸੀ, ਜੱਸੂ ਤੇ ਉਹਦੀ ਮਾਸੀ ਦਾ ਮੁੰਡਾ, ਉਹ ਮਗਰ ਰਹਿ ਗਏ ਤੇ ਅਸੀਂ ਤਿੰਨਾਂ ਨੇ ਪਾਤੇ ਚਾਲੇ ਗੱਡੀ ਕੰਨੀ। ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ, ਤਕਰੀਬਨ 1.5-2 ਘੰਟੇ ਹੋ ਗਏ। ਇੱਕ ਤਾਂ ਰਸ਼ ਬਹੁਤ ਹੈਗਾ, ਉੱਤੋਂ ਗਰਮੀ ਬਹੁਤ ਹੈ, ਉੱਤੋਂ ਸਿਖਰ ਦੁਪਹਿਰਾ। ਆਹ ਬੈਰੀਕੇਡਿੰਗ ਇੱਧਰ ਵੀ ਕੀਤੀ ਹੋਈ ਹੈ, ਪਿਛਲੀ ਸਾਈਡ ਵੀ ਕੀਤੀ ਹੋਈ ਸੀਗੀ। ਜਿਹੜੀ ਵਾਧੂ ਦੀ ਟ੍ਰੈਫਿਕ ਹੈਗੀ ਉਹ ਜੇ ਅੰਦਰ ਆਉਂਦੀ ਹੈਗੀ ਤਾਂ ਐਵੇਂ ਪਬਲਿਕ ਡਿਸਟਰਬ ਹੁੰਦੀ ਹੈਗੀ। ਮੇਲੇ 'ਚੋਂ ਵਾਪਸੀ ਕਰਤੀ, ਮਾਸੀ ਦਾ ਮੁੰਡਾ ਗੱਡੀ ਕੱਢਣ ਗਿਆ ਹੈਗਾ। ਦੁਪਹਿਰ ਹੋਣ ਕਰਕੇ ਰਸ਼ ਕੋਈ ਇੰਨਾ ਖਾਸ ਹੈ ਨਹੀਂ ਸੀਗਾ ਤੇ ਇਹ ਰਾਇ ਕਰੀ ਜਾਂਦੇ ਨੇ, ਕਹਿੰਦੇ ਵਾਪਸੀ ਕਰ ਦਿਆਂਗੇ ਹੁਣ।
ਪਾਉਣੇ ਹੌਲੀ ਹੌਲੀ ਕਰਦੇ ਆ ਚਾਲੇ ਵਾਪਸੀ ਦੇ। ਦੇਖਦੇ ਆ ਜੇ ਦੁਬਾਰੇ ਕੋਈ ਸ਼ਾਮ ਸ਼ੂਮ ਨੂੰ ਗੇੜਾ ਲੱਗਿਆ ਤਾਂ ਫਿਰ ਸ਼ਾਮ ਨੂੰ ਗੇੜਾ ਮਾਰਾਂਗੇ। ਮਾਸੀ ਦੇ ਮੁੰਡੇ ਨੂੰ ਗੱਡੀ ਲਿਆਉਣ ਭੇਜਿਆ ਸੀਗਾ, ਇਹਨੇ ਪਾਰਕਿੰਗ ਚੋਂ ਗੱਡੀ ਕੱਢ ਲਈ। ਪਰਲੀ ਸਾਈਡ ਲਾਉਣੇ ਆਗੇ, ਉਹ ਤਿੰਨੇ ਅੱਗੇ ਲਾਂਗੇ। ਚਲੋ ਜੀ, ਚਲੋ ਜੀ। ਧੁੱਪ ਵੀਰੇ ਫੁੱਲ ਪੈ ਰਹੀ ਹੈਗੀ, ਤਾਂ ਕਰਕੇ ਏਸੀ ਬਾਈ ਫੁੱਲ ਤੇ ਹੈਗਾ।
ਉਹ ਇਹੀ ਤੇ
ਗੱਡੀ ਧੁੱਪੇ ਖੜੀ ਸੀ ਤਾਂ ਕਰਕੇ ਨਾ ਥੋੜਾ ਜਿਹਾ ਹਾਂ ਗਰਮ ਸੀ।
ਉਹ ਗਰਮੀ ਵਾਲੀ ਸੀ ਭੈਣ।
ਮਗਰਲਾ ਛੱਡ ਲਓ ਨਾ। ਆਹ ਬੈਰੀਅਰ ਤੇ ਦੁਬਾਰੇ ਆ ਗਏ ਜਿੱਥੋਂ ਬੈਰੀਅਰ ਸ਼ੁਰੂ ਹੋਏ ਸੀਗੇ, ਤੇ ਹੁਣ ਇੱਥੋਂ ਵਾਪਸੀ ਦੁਬਾਰੇ ਪਿੰਡ ਨੂੰ ਕਰਤੀ।
ਇਹਨੂੰ ਫੜਾ ਯਾਰ। ਫੋਟੋ ਇਧਰੋਂ ਵਧੀਆ ਨਹੀਂ ਆਉਣੀ ਹੈਗੀ।
ਪਹਿਲਾਂ ਜਾਵਾਂਗੇ ਮਾਸੀ ਦੇ ਮੁੰਡੇ ਨੂੰ ਡ੍ਰੌਪ ਕਰਨ।
ਅੱਜ
ਮਾਸੀ ਦੇ ਮੁੰਡੇ ਨੂੰ ਸੀ ਆਫ ਕਰਤਾ। ਸਾਰੇ ਕੰਮਕਾਰ ਵਾਲੇ ਨੇ, ਕਿਸੇ ਨੇ ਜਾ ਕੇ ਡੰਗਰ ਸਾਂਭਣਾ ਨੇ, ਕਿਸੇ ਨੇ ਜਾ ਕੇ ਆਪਦਾ ਖੇਤ ਦਾ ਕੰਮ ਦੇਖਣਾ। ਮਾਸੀ ਦੇ ਮੁੰਡੇ ਨੂੰ ਬਾਏ ਬਾਏ ਕਰਤਾ ਆਪਾਂ ਨੇ। ਵਧੀਆ ਇਹਦੇ ਨਾਲ ਟਾਈਮ ਇੰਜੋਏ ਕੀਤਾ ਅੱਜ ਦਾ। ਗੁਰਕਮਲ ਕਹਿੰਦਾ ਚਾਹ ਪਾਣੀ ਪੀ ਕੇ ਜਾਇਓ। ਹਲੇ ਥੋੜਾ ਟਾਈਮ ਹੀ ਹੋਇਆ ਸੀਗਾ ਆਪਾਂ ਨੂੰ ਪਹੁੰਚਿਆ ਨੂੰ ਇੱਥੇ। ਬਸ ਤਕਰੀਬਨ 2 ਘੰਟੇ ਆਪਾਂ ਨੇ ਉੱਥੇ ਸਪੈਂਡ ਕੀਤੇ ਨੇ ਮੇਲੇ ਦੇ ਵਿੱਚ, ਤੇ ਇੱਕ ਛੋਟੀ ਜਿਹੀ ਯਾਦਗਾਰ ਜ਼ਰੂਰ ਬਣ ਗਈ ਵੀ ਹਾਂ ਆਪਾਂ ਛਪਾਰ ਦੇ ਮੇਲੇ ਤੇ ਗਏ ਸੀਗੇ। ਬਸ ਇਹੀ ਚੀਜ਼ ਦੇਖਣ ਆਏ ਸੀਗੇ। ਇੱਧਰ ਰਾਏਕੋਟ ਦਾ ਮੇਲਾ ਚੱਲੀ ਜਾਂਦਾ ਹੈਗਾ, ਤੇ ਰਾਏਕੋਟ ਦੇ ਮੇਲੇ ਦੀ ਵੀ ਪੂਰੀ ਵਧੀਆ ਰੌਣਕ ਹੈਗੀ ਆਲੇ ਦੁਆਲੇ। ਮੇਲਾ ਇਹ ਵੀ ਪੂਰਾ ਫੁੱਲ ਭਰਿਆ ਹੋਇਆ ਹੈਗਾ। ਆਹ ਰੋਡ ਲੁਧਿਆਣੇ ਨਹੀਂ ਜਾਂਦਾ, ਆਹ ਰੋਡ ਲੁਧਿਆਣੇ ਨਹੀਂ ਜਾਂਦਾ, ਤੇ ਆਹ ਰੋਡ ਜਾਂਦਾ ਬਰਨਾਲੇ ਨੂੰ।
ਉਹ ਮਲੇਰਕੋਟਲੇ ਨੂੰ ਜਿੱਧਰੋਂ ਆਏ ਆ।
ਜਿਹੜੇ ਰੋਡ ਤੋਂ ਆ ਰਹੇ ਸੀਗੇ ਉਹ ਮਲੇਰਕੋਟਲੇ ਵਾਲਾ ਰੋਡ ਸੀ।
ਪਟਿਆਲੇ ਬਾਈ ਚੱਲਾਂਗੇ
ਗੁਰਦੁਆਰਾ ਟਾਹਲੀਆਣਾ ਸਾਹਿਬ, ਜਿੱਥੋਂ ਦੀ ਪਹਿਲਾਂ ਆਪਾਂ ਲੰਘ ਕੇ ਗਏ ਸੀਗੇ।
ਵਾਹ ਅੱਛਾ।
ਮਹਿਲ ਕਲਾਂ ਕ੍ਰਾਸ ਕਰ ਰਹੇ ਹਾਂ ਆਪਾਂ। ਪੈਟਰੋਲ ਪੰਪ ਤੇ ਰੁਕੇ ਸੀਗੇ ਤੇਲ ਪਵਾਉਣ ਵਾਸਤੇ, ਤੇਲ ਪਵਾ ਲਿਆ ਤੇ ਹੁਣ ਫੇਰ ਪਾਉਣੇ ਚੱਲੇ।
ਉਹ ਚੱਜ ਨਾਲ ਵੀਡੀਓ ਬਣਾ ਕੇ ਚੱਜ ਨਾਲ।
ਜਿਹੜਾ ਜਿੱਥੇ ਚੱਲੀ ਜਾਂਦਾ ਬਟਨ ਉੱਥੇ ਹੀ ਚੱਲਣ ਦਿਓ, ਠੀਕ ਹੈ। ਏਸੀ ਇਸ ਟਾਈਮ ਜਮਾ ਫੁੱਲ ਕੂਲਿੰਗ ਤੇ ਹੈਗਾ, ਠੀਕ ਹੈ। ਇਸੂ ਇਹ ਬੰਦਿਆਂ ਨੂੰ ਯਕੀਨ ਨਹੀਂ ਹੈਗਾ।
ਉਹ ਨਹੀਂ ਨਹੀਂ, ਹੌਲੀ ਹੌਲੀ ਠੰਡੀ ਹੋਣ ਲੱਗੂ।
ਨਹੀਂ, ਹਾਈ ਤੇ ਆ, ਦੇਖ ਪੂਰੀ ਫੁੱਲ ਠੰਡੀ ਹਾਈ ਤੇ ਆ ਯਾਰ। ਇਹ ਤੋਂ ਬਾਅਦ ਹੋਰ ਹੁਣ ਜੱਸੂ ਬੰਦ ਕਰ ਦੇ ਯਾਰ, ਬੜਾ ਔਖੇ ਨੇ ਇਹ।
ਚੁੱਪ ਕਰ ਓਏ।
ਚਲੀ ਜਾਣ ਦੇ।
ਚਲੇ ਜਾਂਦੇ ਵੀਰੇ ਬਾਰੇ।
ਨਾਲ ਦੇ ਨਾਲ ਮਜ਼ਾਕ ਕਰਨ ਦੇ ਲਈ ਏਸੀ ਬੰਦ ਕਰਕੇ ਗਰਮੀ 'ਚ ਹੀਟਰ ਚਲਾਤਾ। ਇੱਥੇ ਮੁੰਡਾ ਮਾੜਾ ਜਿਹਾ ਬ੍ਰੇਕ ਲੈਣ ਦੇ ਲਈ ਖੜਿਆ ਸੀਗਾ ਤੇ ਧਨੌਲੇ ਤਕਰੀਬਨ ਪਹੁੰਚ ਗਏ। ਫਲਾਈਓਵਰ ਦੇ ਨੀਚੇ ਜਿਹੜਾ ਗ੍ਰਿਡ ਦੇ ਕੋਲੇ ਹੈਗਾ। ਚਲੋ ਜੀ, ਸਾਡੇ ਪਿੰਡ ਨੂੰ ਲੱਗਦਾ ਮੇਨ ਸ਼ਹਿਰ ਧਨੌਲਾ। ਧਨੌਲਾ ਮੰਡੀ ਹੈਗਾ, ਬਾਜ਼ਾਰ ਹੈਗਾ, ਧੁਰ ਤੋਂ ਲੈ ਕੇ ਧੁਰ ਤੱਕ ਹੈਗਾ, ਤਕਰੀਬਨ 1 ਕਿਲੋਮੀਟਰ ਤੋਂ ਵੱਧ ਹੀ ਲੰਬਾ ਹੈਗਾ ਜੇ ਘੁੰਮ ਕੇ ਆਉਣਾ ਉੱਪਰ ਦੀ। ਤਕਰੀਬਨ ਤਕਰੀਬਨ ਆਲੇ ਦੁਆਲੇ ਦੇ 10 ਤੋਂ 15 ਪਿੰਡਾਂ ਨੂੰ ਧਨੌਲਾ ਮੰਡੀ ਹੀ ਲੱਗਦਾ ਹੈਗਾ, ਜਿੱਥੋਂ ਲੋੜੀਂਦੀਆਂ ਤਕਰੀਬਨ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ। ਸਭ ਤੋਂ ਮਸ਼ਹੂਰ ਆ ਸਾਡੇ ਧਨੌਲੇ ਦਾ ਪਾਗਲਾਂ ਵਾਲਾ ਹਸਪਤਾਲ ਤੇ ਪਸ਼ੂਆਂ ਵਾਲੀ ਮੰਡੀ। ਜਿੰਨੇ ਕੰਮ ਧਨੌਲੇ 'ਚ ਕਰਨੇ ਸੀਗੇ ਸਾਰੇ ਕੰਮ ਨਿਬੇੜ ਲਏ ਤੇ ਇੱਕ ਮੁੰਡਾ ਥੋੜਾ ਜਿਹਾ ਘਰ ਵਾਸਤੇ ਸਮਾਨ ਲੈਂਦਾ ਹੈਗਾ ਤੇ ਸਮਾਨ ਲੈਂਦੇ ਨੂੰ ਤਾਂ ਹੋ ਗਏ 10 ਮਿੰਟ। ਹਲੇ ਐ ਨਹੀਂ ਪਤਾ ਹੈਗਾ ਵੀ ਹੋਰ ਕਿੰਨਾ ਕੁ ਟਾਈਮ ਲੱਗੂਗਾ ਗੱਭਰੂ।
ਪਤਾ ਨਹੀਂ ਕਿੱਥੇ ਜੀ ਖੜਾ ਹੋਊਗਾ।
ਮਾੜਾ ਫੋਨ ਕਰ ਲੈਣੇ ਆ, ਖੜਾ ਹੈਗਾ। ਤੇ ਤਕਰੀਬਨ ਅਸੀਂ ਫ੍ਰੀ ਆਂਗੇ, ਸ਼ਾਮ ਹੋ ਗਈ ਹੈਗੀ, 4:30 ਹੋ ਗਏ। ਸਵੇਰ ਦਾ ਸਾਰਾ ਦਿਨ ਅੱਜ ਕੰਮਾਂ ਕਾਰਾਂ ਚ ਲੰਘ ਗਿਆ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਦਿਨ ਅਗਲੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਇੰਨਾ ਕੁ, ਧੰਨਵਾਦ ਜੀ।